ਉਹ ਮੈਂ ਕਿਹਾ ਜਿੰਦੇ ਲਾ ਦੇ ਤੇ ਕੰਮ ਕੁੰਮ ਤਾਂ ਹੁੰਦੇ ਨਹੀਂ ਜੀ ਬਾਊ ਜੀ। ਇਹ ਲੋਕੀ ਪਰੇਸ਼ਾਨ ਆ, ਤੁਸੀਂ ਵੀ ਨਹੀਂ, ਅਸੀਂ ਲੋਕ ਨਹੀਂ ਲਾਉਂਦੇ ਜੀ, ਤਾਂ ਪੁੱਛ ਰਹੇ ਆ।
ਸੀਲਾਂ 'ਚ ਜਾ ਕੇ ਦੇਖ ਲਓ।
ਹਾਂ ਹਾਂ, ਬਹੁਤ ਬੁਰਾ ਹਾਲ ਹੈ, ਤੁਹਾਡੇ ਵਾਸਤੇ, ਬੱਚਿਆਂ ਵਾਸਤੇ ਹੀ ਲੜ ਰਹੇ ਜੀ। ਸਰਕਾਰਾਂ ਦੇ ਕੰਨਾਂ ਦੇ ਵਿੱਚ ਮੈਲ ਜੰਮ ਗਈ ਆ। ਅਸੀਂ ਬੈਂਡ ਬਾਜਿਆਂ ਨਾਲ ਕੱਢਣ ਆਏ ਆ। ਜੇ ਬੈਂਡ ਬਾਜਿਆਂ ਨਾਲ ਨਾ ਨਾ ਨਿਕਲਿਆ, ਟੀਟੂ ਬਾਣੇ ਨੇ ਦਵਾਈ ਵੀ ਬਣਾਈ ਹੋਈ ਆ ਤੇ ਮੈਂ ਜਿੰਦੇ ਵੀ ਲੈ ਕੇ ਆਇਆ ਵਾਂ। ਮੈਂ ਅਫਸਰਾਂ ਨੂੰ ਆਖਿਆ ਵੀ ਗਲਾਡਾ ਜਿੰਨੇ ਵੀ ਬੰਦੇ ਹੈਗੇ ਆ, ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਇੱਥੇ ਪਹਿਲਾਂ ਹੀ ਬੜੀਆਂ ਕੰਪਲੇਂਟਾਂ ਨੇ, ਕੰਮ ਦਾ ਕੋਈ ਟਾਈਮ ਤੇ ਹੁੰਦਾ ਨਹੀਂ ਆ। ਮੈਂ ਕਿਹਾ ਵੀ ਜਿੰਦੇ ਹੀ ਲਾ ਦਈਏ। ਕਹਿੰਦੇ 24,311 ਕਿੱਲੇ ਆ ਜ਼ਮੀਨ ਧੱਕੇ ਨਾਲ ਲੈਣਾ ਚਾਹੁੰਦੇ ਆ। 24,311 ਨਹੀਂ ਆ, ਇਹਨਾਂ ਨੇ ਕੰਮ ਵਧਾਉਣਾ ਵਾ। ਚੌਂਕੀ ਮਾਨਤਾ ਉਹ ਗਾਂਹ ਤੱਕ ਗੱਲ ਜਾਊਗੀ ਕਿ ਨਾ। ਤੇ ਕਹਿੰਦੇ ਇੱਕ ਜ਼ਮੀਨ ਦੇ ਦਾਂਗੇ, ਇੱਕ ਪਲਾਟ ਦੇ ਦਾਂਗੇ, ਇੱਕ ਦੁਕਾਨ ਦੇ ਦਾਂਗੇ। ਮੈਨੂੰ ਐਂ ਦੱਸੀ ਬਈ ਦੁਕਾਨ ਲੈ ਕੇ ਜੱਟ ਕੀ ਕਰੂਗਾ?
ਕਦੋਂ?
ਵੀਰੇ, ਇਹਨਾਂ ਨੂੰ ਬਾਹਰ ਆ ਲੈਂਦੇ, ਤੂੰ ਗਰਮੀ 'ਚ ਸਾਡੇ ਤੋਂ ਤਾਲੇ ਲਵਾ ਦੇਣੀ ਆ ਬਾਅਦ 'ਚ।
ਅਸੀਂ ਥੋੜਾ ਤਾਲੇ, ਤੁਸੀਂ ਹੱਥਾਂ 'ਚ ਤਾਲੇ ਤਾਂ ਹੀ ਲੈ ਕੇ ਆਏ, ਲੈ ਕੇ ਕਿਉਂ ਆਏ ਵੇ ਤਾਲੇ?
ਲਾਣੇ ਲਾਉਣੇ, ਉਹ ਅਫਸਰਾਂ ਨੂੰ ਬਾਹਰ ਆ ਲੈਂਦੇ।
ਜਿੱਥੇ Ludhiana ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਦੇ ਵੱਲੋਂ ਗਲਾਡਾ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਜਾ ਰਿਹਾ ਵਾ, ਉੱਥੇ ਹੀ ਟੀਟੂ ਬਾਣੀਆਂ ਜਿਹੜੀ ਕੀ ਹੈ ਇੱਥੇ ਗਲਾਡਾ ਦਫ਼ਤਰ ਬਾਹਰ ਪਹੁੰਚੇ ਨੇ। ਹੱਥਾਂ ਦੇ ਵਿੱਚ ਤਾਲੇ ਫੜੇ ਹੋਏ ਨੇ ਤੇ ਦੇਖ ਸਕਦੇ ਹੋ ਹੱਥਾਂ ਦੇ ਵਿੱਚ ਬੈਨਰ ਵੀ ਫੜੇ ਹੋਏ ਨੇ। ਗਲਾਡਾ ਉੱਥੇ ਸਾਫ਼-ਸਾਫ਼ ਜਿਹੜੇ ਕੀ ਹੈ ਸਲੋਗਨ ਲਿਖਿਆ ਹੋਇਆ ਵਾ ਤੇ ਬੈਂਡ ਬਾਜਾ ਦੇ ਨਾਲ ਅੱਜ ਇੱਥੇ ਪਹੁੰਚੇ ਹਨ। ਹਾਲਾਂਕਿ ਟੀਟੂ ਬਾਣੀਆਂ ਹਾਲਾਂਕਿ ਬੀਜੇਪੀ ਪਾਰਟੀ ਤੋਂ ਨੇ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅੱਜ ਇੱਥੇ ਪਹੁੰਚੇ ਨੇ ਗਲਾਡਾ ਦਫ਼ਤਰ ਦੇ ਬਾਹਰ, ਹੱਥਾਂ ਦੇ ਵਿੱਚ ਤਾਲੇ ਫੜੇ ਹੋਏ ਨੇ। ਕਾਰਨ ਪੁੱਛਦੇ ਹਾਂ ਕੀ ਕਾਰਨ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਜਿਹੜੀ ਦੋ ਪਾਰਟੀਆਂ ਇੱਥੇ ਪਹੁੰਚੀਆਂ ਹੋਈਆਂ ਨੇ, ਇੱਕ ਸ਼੍ਰੋਮਣੀ ਅਕਾਲੀ ਦਲ ਤੇ ਨਾਲ ਬੀਜੇਪੀ। ਹਾਲਾਂਕਿ ਕਾਫੀ ਚੋਣਾਂ 'ਚ ਲੜੇ ਹੋਏ ਨੇ ਤੇ ਹੋਰ ਗੱਲਬਾਤ ਕਰਾਂਗੇ। ਟੀਟੂ ਜੀ, ਟੀਟੂ ਸਰ, ਤੇ ਤੁਸੀਂ ਪਹੁੰਚੇ ਹੋ, ਕੀ ਕਾਰਨ ਹੈ ਮੁੱਖ? ਹੱਥਾਂ 'ਚ ਤਾਲੇ ਫੜੇ ਹੋਏ ਨੇ, ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਸਰਕਾਰ ਦਾ ਵਿਰੋਧ ਕਰ ਰਹੀ ਹੈ, ਕਿ ਤੁਸੀਂ ਆਪਣਾ ਕੋਈ ਮੁੱਖ ਕਾਰਨ ਲੈ ਕੇ ਆਏ ਹੋ ਇੱਥੇ?
ਦੇਖੋ, ਸਭ ਤੋਂ ਪਹਿਲਾਂ ਟੀਟੂ ਬਾਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰਾਂ ਦੇ ਕੰਨਾਂ ਦੇ ਵਿੱਚ ਮੈਲ ਜੰਮ ਗਈ ਆ। ਅਸੀਂ ਬੈਂਡ ਬਾਜਿਆਂ ਨਾਲ ਕੱਢਣ ਆਏ ਆ। ਜੇ ਬੈਂਡ ਬਾਜਿਆਂ ਨਾਲ ਨਾ ਨਾ ਨਿਕਲਿਆ, ਟੀਟੂ ਬਾਣੇ ਨੇ ਦਵਾਈ ਵੀ ਬਣਾਈ ਹੋਈ ਆ। ਇਹਨਾਂ ਦੇ ਐਮਪੀਆਂ ਦੇ ਵਿੱਚ, ਐਮਐਲਏ ਦੇ ਕੰਨਾਂ ਦੇ ਵਿੱਚ ਦਵਾਈ ਪਾਵਾਂਗੇ ਵੀ ਮੈਲ ਨਿਕਲੇ, ਲੋਕਾਂ ਦੀ ਆਵਾਜ਼ ਸੁਣੀ। ਤੇ ਮੈਂ ਜਿੰਦੇ ਵੀ ਲੈ ਕੇ ਆਇਆ ਵਾਂ। ਮੈਂ ਅਫਸਰਾਂ ਨੂੰ ਆਖਿਆ ਵੀ ਗਲਾਡਾ ਜਿੰਨੇ ਵੀ ਬੰਦੇ ਹੈਗੇ ਆ, ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਇੱਥੇ ਪਹਿਲਾਂ ਹੀ ਬੜੀਆਂ ਕੰਪਲੇਂਟਾਂ ਨੇ, ਕੰਮ ਦਾ ਕੋਈ ਟਾਈਮ ਤੇ ਹੁੰਦਾ ਨਹੀਂ ਆ। ਮੈਂ ਕਿਹਾ ਵੀ ਜਿੰਦੇ ਹੀ ਲਾ ਦਈਏ। ਹੁਣ ਮੈਂ ਕਿਹਾ ਜਿੰਦੇ ਲਾਵਾਂਗੇ, ਤੁਸੀਂ ਕਹੋਗੇ ਅਫਸਰ ਬੰਦੀ ਬਣਾ ਲਏ ਜੀ, ਅਫਸਰਾਂ ਨੂੰ ਐਂ ਕਰਤਾ ਜੀ, ਅਫਸਰਾਂ ਨੂੰ ਜਿਉਂ ਕਰਤਾ ਜੀ। ਕਿਰਾਂ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਕਿਸਾਨ ਰਾਜਾ ਹੁੰਦਾ ਵਾ। ਜਦੋਂ ਸਿਰ ਤੇ ਦੁਪੱਟਾ ਬੰਨ੍ਹ ਕੇ ਪਰਨਾ ਪਾ ਕੇ ਕਹੀ ਲੈ ਕੇ ਤੁਰਦਾ ਵਾ, ਉਹਨੂੰ ਖੱਤਿਆਂ ਦਾ ਰਾਜਾ ਕਹਿੰਦੇ ਆ ਵੀ ਆਹ ਰਾਜਾ ਵਾ, ਖੇਤਾਂ ਦਾ ਰਾਜਾ ਵਾ। ਪਰ ਇਹਨੂੰ ਭਿਖਾਰੀ ਬਣਾਉਣ ਤੇ ਲੱਗੇ ਹੋਏ ਆ ਸਰਕਾਰਾਂ ਇਹਨੂੰ। ਕਰਾ ਕਹਿੰਦਾ 24,311 ਕਿੱਲੇ ਆ ਜ਼ਮੀਨ ਧੱਕੇ ਨਾਲ ਲੈਣਾ ਚਾਹੁੰਦੇ ਆ। 24,311 ਨਹੀਂ ਆ, ਇਹਨਾਂ ਨੇ ਕੰਮ ਵਧਾਉਣਾ ਵਾ। ਚੌਂਕੀ ਮਾਨ ਤਾਂ ਗਾਂਹ ਤੱਕ ਗੱਲ ਜਾਊਗੀ ਕਿਨਾ। ਤੇ ਕਹਿੰਦੇ ਇੱਕ ਜ਼ਮੀਨ ਦੇ ਦਾਂਗੇ, ਇੱਕ ਪਲਾਟ ਦੇ ਦਾਂਗੇ, ਇੱਕ ਦੁਕਾਨ ਦੇ ਦਾਂਗੇ। ਮੈਨੂੰ ਐਂ ਦੱਸੀ ਬਈ ਦੁਕਾਨ ਲੈ ਕੇ ਜੱਟ ਕੀ ਕਰੂਗਾ? ਹੁਣ ਮੂੰਗਫਲੀ ਵੇਚਣ ਲੱਗੂਗਾ, ਗੋਭੀ ਵੇਚਣ ਲੱਗੂਗਾ? ਕਿਸਾਨਾਂ ਦੇ ਰਾਜੇ ਨੇ ਆਹ। ਤੇ ਮੈਂ ਤਾਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਜਿਹੜਾ ਤੁਸੀਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਵਾ, ਇਹਨੂੰ ਰੱਦ ਕੀਤਾ ਜਾਵੇ, ਕਿਉਂਕਿ ਇਹਦੇ ਨਾਲ ਮੀਡੀਅਮ ਤੇ ਸਾਰੇ ਬੰਦੇ ਪਰੇਸ਼ਾਨ ਹੋਣਗੇ ਤੇ ਇੱਥੇ ਜ਼ਮੀਨ ਮਹਿੰਗੀ ਬਹੁਤ ਹੋ ਜਾਣੀ ਆ ਤੇ ਲੋਕ ਇੱਥੇ ਅਮੀਰਾਂ ਦਾ ਵਾਸ ਹੋਣਾ ਵਾ। ਆਹ ਸਾਡਾ ਕਲਚਰ ਆ, ਕਿਤੇ ਖੇਤ, ਕਿਤੇ ਗੰਨੇ, ਕਿਤੇ ਮੂਲੀਆਂ, ਸਾਡਾ ਕਲਚਰ ਆ, ਸਾਡੇ ਕਲਚਰ ਨੂੰ ਖਰਾਬ ਨਾ ਕੀਤਾ ਜਾਵੇ।
ਟੀਟੂ ਜੀ, ਕਿਸਾਨ ਨੂੰ ਕੀ ਫਾਇਦਾ ਵਾ? 24,000 ਏਕੜ ਦੀ ਜਿਹੜੀ ਜ਼ਮੀਨ ਰਿਕੁਆਇਰਡ ਕਰ ਰਹੇ ਸਰਕਾਰ, ਕਿਸਾਨ ਨੂੰ ਕੀ ਫਾਇਦਾ? ਅਨਾਜ ਕਿੱਥੋਂ ਆਏਗਾ? ਤੁਹਾਡਾ ਕੀ ਕਹਿਣਾ?
ਕਿਸਾਨ ਉਹ ਨਾ ਜਾਣਾ ਹੀ ਜ਼ਮੀਨਾਂ ਨਹੀਂ ਰਹੀਆਂ, ਆਪਾਂ ਕੱਟੇ ਵੱਛੇ ਕਿੱਥੇ ਲੈ ਕੇ ਜਾਵਾਂਗੇ?
ਕਿੱਥੋਂ ਆਊਗਾ ਅਨਾਜ ਫਿਰ?
ਪਤਾ ਨਹੀਂ, ਹੁਣ ਭਗਵੰਤ ਮਾਨ ਨੂੰ ਪੁੱਛੋ ਜਿਹੜਾ ਕਹਿੰਦਾ ਵਾ ਆਹ, ਕੱਟੇ ਵੱਛੇ ਕਿੱਥੇ ਲੈ ਕੇ ਜਾਵਾਂਗੇ, ਜੇ ਪੱਠੇ ਕਿੱਥੋਂ ਲੈ ਕੇ ਆਵਾਂਗੇ, ਦੁੱਧ ਕਿੱਥੋਂ ਪੀਵਾਂਗੇ? ਕਰਾਂ ਜਦੋਂ ਆਪਾਂ ਕਬਜ਼ਾ ਕਰ ਲਿਆ, ਕੀ ਕਰਾਂਗੇ ਦੱਸੋ ਜੀ ਆਪਾਂ? ਕਰਾਂ ਦੁੱਧ ਤਾਂ ਅੱਗੇ ਵੀ ਬਥੇਰਾ ਡੁਪਲੀਕੇਟ ਆ ਰਿਹਾ, ਸਾਰਾ ਕੁਝ ਡੁਪਲੀਕੇਟ ਆ ਰਿਹਾ ਵਾ। ਅਸੀਂ ਤਾਂ ਬੇਨਤੀ ਕਰਨਾ ਚਾਹੁੰਦੇ ਆ ਵੀ ਇੱਦਾਂ ਦਾ ਕੰਮ ਨਾ ਕਰੋ ਤੁਸੀਂ ਕਰਾਂ।
ਹੱਥਾਂ 'ਚ ਤਾਲੇ ਫੜ ਕੇ ਬਸ ਇੱਥੇ ਹੀ ਖੜਨਾ?
ਤੇ ਤਾਲੇ ਫੜ ਕੇ ਲਾਉਣ ਲੱਗਿਆ, ਕਹਿੰਦੇ ਬਾਹਰ ਆਉਂਦੇ ਆ, ਲਾਵਾਂਗੇ, ਬਾਹਰ ਆ ਲੈਂਦੇ ਜੀ ਵੀਰੇ, ਇਹਨਾਂ ਨੂੰ ਬਾਹਰ ਆ ਲੈਂਦੇ।
ਇੱਥੇ ਲਾਉਣ ਲੱਗੇ? ਕਦੋਂ?
ਤੂੰ ਗਰਮੀ 'ਚ ਸਾਡੇ ਤੋਂ ਤਾਲੇ ਲਵਾ ਦੇਣੇ ਆ ਬਾਅਦ 'ਚ ਜਮਾ।
ਅਸੀਂ ਥੋੜਾ ਤਾਲੇ, ਤੁਸੀਂ ਹੱਥਾਂ 'ਚ ਤਾਲੇ ਤਾਂ ਹੀ ਲੈ ਕੇ ਆਏ, ਲੈ ਕੇ ਕਿਉਂ ਆਏ ਫਿਰ ਤਾਲੇ?
ਮੈਂ ਕਿਹਾ ਬਾਊ ਜੀ ਲਾਣੇ ਲਾਉਣੇ, ਉਹ ਅਫਸਰਾਂ ਨੂੰ ਬਾਹਰ ਆ ਲੈਂਦੇ।
ਨਹੀਂ, ਅਫਸਰ ਤਾਂ ਚਲੋ ਬੈਠੇ ਨੇ, ਆਪਣਾ ਕੰਮ ਕਰ।
ਉਹ ਉਹਨਾਂ ਨੇ ਕਹਿਣਾ ਵਾ ਫਿਰ ਸਾਨੂੰ ਬੰਦੀ ਬਣਾ ਲਿਆ, ਤੂੰ ਗੱਲ ਸਮਝ, ਬੰਦੀ ਬਣਾ ਲਿਆ।
ਬੰਦੀ ਕਾਹਦਾ ਬਣਾਉਣਾ? ਤੁਸੀਂ ਆਪਣਾ ਪਾਰਟੀ ਤੋਂ ਆਏ ਹੋ,
ਜਦੋਂ ਆਪਾਂ ਜਿੰਦਾ ਲਾਵਾਂਗੇ ਤਾਂ ਬੰਦੀ ਬਣੀ ਜਾਣਾ ਵਾ ਪਾਰਟੀ ਵਾਲੇ ਬੰਦੇ।
ਫਿਰ ਤਾਲਾ ਕੋਈ ਲੈ, ਫਿਰ ਆਰਾਮ ਨਾਲ ਗੱਲ ਕਰ।
ਉਹ ਭਾਈ ਹੁਣ ਬਾਹਰ ਆਉਣਗੇ।
ਨਹੀਂ, ਫਿਰ ਆਰਾਮ ਨਾਲ ਗੱਲ ਕਰ।
ਉਹ ਬਾਊ ਜੀ ਫਿਰ ਤੁਸੀਂ ਕਾਹਨੂੰ ਗਰਮ ਹੋਏ ਜਾਂਦੇ ਹੋ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪਾਂ ਆਇਆ ਕਰਾਂਗੇ।
ਨਹੀਂ, ਮੈਂ ਤਾਂ ਨਹੀਂ ਗਰਮ, ਮੈਂ ਪੁੱਛ ਰਿਹਾ।
ਜੇ ਮੈਥੋਂ ਨਾ ਲੱਗੇ ਨਾ ਤਾਲਾ, ਸੁਖਬੀਰ ਬਾਦਲ ਨੂੰ ਕਹਿ ਦਾਂਗੇ ਆਉਣ ਵਾਲੇ ਹੀ ਆ।
ਹਾਂਜੀ। ਅੱਛਾ, ਮਤਲਬ ਤੁਸੀਂ ਸ਼੍ਰੋਮਣੀ ਅਕਾਲੀ ਦਲ ਚ ਚਲੇ ਜਾਓਗੇ ਫਿਰ?
ਮੈਂ ਕਿਉਂ ਚਲੀ ਜਾਊਂਗਾ ਸਮੁੰਦਰ ਦੇ ਗੱਲ ਤਾਂ?
ਤੁਸੀਂ ਕਹਿ ਰਹੇ ਹੋ ਮੇਰੇ ਤੋਂ ਨਹੀਂ ਲੱਗਿਆ, ਮੈਂ ਪ੍ਰਧਾਨ ਸਾਹਿਬ ਨੂੰ ਕਹਿ ਦਾਂਗਾ।
ਓਏ ਯਾਰ ਹੁਣ ਤੁਸੀਂ ਗੱਲ ਸੁਣੋ, ਹੁਣ ਸ਼੍ਰੋਮਣੀ ਦਾ ਅਕਾਲੀ ਦਲ ਵਾਲੇ ਵੀ ਆਏ ਆ, ਵਿਚਾਰ ਤਾਂ ਸਾਡੇ ਇੱਕ ਹੀ ਆ ਨਾ। ਅਸੀਂ ਉਹਨੂੰ ਪਾਰਟੀ ਫਿਰ ਕੀ ਹੋ ਗਿਆ?
ਪਾਰਟੀ ਦਾ ਅਲੱਗ ਅਲੱਗ ਹੈ।
25 ਸਾਲ ਭਾਈ ਵਾਲਾ ਵੀ ਰਿਹਾ ਹੀ ਆ, 5 ਵਾਰੀ ਮੁੱਖ ਮੰਤਰੀ ਬਣਾਇਆ ਵਾ ਬੀਜੇਪੀ ਨੇ ਇਹਨੂੰ।
ਕਿੱਦਾਂ? ਤੁਸੀਂ ਇੰਨੇ ਮੁੱਦੇ ਚੱਕੇ ਆ, ਮੁੱਦਿਆਂ ਦੇ ਵਿੱਚੋਂ ਚਲੋ ਤੁਹਾਡੀ ਆਵਾਜ਼ ਕਿਤੇ ਗਈ ਹੈ, ਠੀਕ ਹੈ, ਤੁਹਾਡੀ ਆਵਾਜ਼ ਤੇ ਜਿਹੜੀ ਪਹੁੰਚੀ ਅੰਦਰ।
ਜਦੋਂ ਤੁਹਾਡੇ ਚੈਨਲ ਤੇ ਖਬਰ ਚੱਲਦੀ ਆ, ਉਹ ਮੁੱਦੇ ਹੱਲੇ ਹੁੰਦੇ ਹੁੰਦੇ ਆ।
ਅੱਛਾ,
ਤੁਹਾਡੇ ਚੈਨਲ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਵਾ।
ਹਾਂ, ਅੱਜ ਬੈਂਡ ਬਾਜਾ ਲੈ ਕੇ ਆਏ, ਕੀ ਮੁੱਖ ਕਾਰਨ ਹੈ?
ਮੁੱਖ ਕਾਰਨ ਆਹੀ ਆ ਜੀ ਕਿ ਨਾ ਜਿਹੜੀ ਇਹਨਾਂ ਨੇ 24,311 ਕਿੱਲੇ ਦੱਸ ਰਿਹਾ, 32 ਤੇ 40 ਦੇ ਪਿੰਡਾਂ ਦੇ ਵਿੱਚ ਵਿੱਚ ਦੱਸ ਰਹੇ ਆ। ਆਹ ਬਹੁਤ ਜ਼ਿਆਦਾ ਇਹਨਾਂ ਨੇ ਘਾਣ ਕਰਨਾ ਵਾ ਸਾਡੇ ਕਿਸਾਨਾਂ ਦਾ, ਆਮ ਲੋਕਾਂ ਦਾ, ਮਜ਼ਦੂਰਾਂ ਦਾ। ਅਸੀਂ ਉਹ ਘਾਣ ਨੂੰ ਰੋਕਣ ਵਾਸਤੇ ਆਏ ਹਾਂ ਅਸੀਂ। ਹਾਂ,
ਨਹੀਂ, ਹੁਣ ਅੰਦਰ ਮਿਲਣ ਜਾ ਰਹੇ ਹੋ ਅੰਦਰ?
ਨਹੀਂ ਅੰਦਰ ਨਹੀਂ ਜਾ ਰਹੇ, ਉਹ ਕਹਿੰਦੇ ਅਸੀਂ ਬਾਹਰ ਕੱਢਦੇ ਹਾਂ। ਦੇਖੋ ਪੁਲਿਸ ਵਾਲੇ ਲੱਗੇ ਹੋਏ, ਉਹ ਲੱਗੇ ਹੋਏ। ਹਾਂ, ਉਹ ਗੱਲ ਮੈਂ ਕੀਤੀ ਸੀ ਬਾਊ ਨਾਲ।
ਨਹੀਂ, ਗੱਲ ਤਾਂ ਕੀਤੀ ਨਹੀਂ ਤੁਸੀਂ।
ਬਾਊ ਜੀ ਆਉਣਗੇ ਬਾਹਰ ਜੀ, ਉਹ ਬਾਹਰ ਤਾਂ ਨਹੀਂ ਉਹਨਾਂ ਨੂੰ ਅਫਸਰਾਂ ਨੇ।
ਹਾਂਜੀ,
ਅੱਛਾ, ਮੈਂ ਕਿਹਾ ਜਿੰਦੇ ਲਾ ਦਿੰਦੇ, ਜਿੰਦੇ ਲਾ।
ਬਾਹਰ ਤਾਂ ਆਉਣਾ ਨਹੀਂ ਸਰ।
ਅੱਛਾ, ਮੈਂ ਕਿਹਾ ਪੁੱਛਣ ਆਏ ਸੀਗੇ, ਮੈਂ ਕਿਹਾ ਜਿੰਦੇ ਲਾ ਦੇ ਤਾਂ ਕੰਮ ਕੁੰਮ ਤਾਂ ਹੁੰਦਾ ਨਹੀਂ ਜੀ ਬਾਊ ਜੀ। ਇਹ ਲੋਕੀ ਪਰੇਸ਼ਾਨ ਆ, ਤੁਸੀਂ ਵੀ ਨਹੀਂ, ਅਸੀਂ ਲੋਕ ਨਹੀਂ ਲਾਉਂਦੇ ਜੀ, ਤਾਂ ਪੁੱਛ ਰਹੇ ਆ।
ਤਹਿਸੀਲਾਂ 'ਚ ਜਾ ਕੇ ਦੇਖ ਲਓ।
ਹਾਂ, ਬਹੁਤ ਬੁਰਾ ਹਾਲ ਹੈ, ਤੁਹਾਡੇ ਵਾਸਤੇ, ਬੱਚਿਆਂ ਵਾਸਤੇ ਹੀ ਲੜ ਰਹੇ ਜੀ ਇਸ ਤਰ੍ਹਾਂ। ਇੱਥੇ ਕੰਮ ਤਾਂ ਹੁੰਦਾ ਨਹੀਂ ਇੱਥੇ ਜੀ।
ਉੱਥੇ ਰਜਿਸਟਰੀਆਂ ਨਹੀਂ।
ਹਾਂ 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 ਨਹੀਂ ਨਹੀਂ, ਉਹ ਖੜੇ ਆ, ਉਹ ਕੋਈ ਆਉਣਗੇ ਜੀ ਕਹਿੰਦੇ ਜੀ।
ਨਹੀਂ ਹੁੰਦਾ, ਅੰਦਰ ਤਾਂ ਜਾਂਦੇ ਨਾ ਅਫਸਰ ਬਾਹਰ ਆ, ਬਾਹਰ ਤਾਂ ਆਉਗੇ ਨਹੀਂ।
ਮੈਂ ਬਾਣੀ ਦਾ ਪੁੱਤ ਜੀ ਕਹਿੰਦਾ ਸਾਡੀ ਯਾਰੀ ਕਿਸਾਨਾਂ ਨਾਲ ਰਹੀ ਆ, ਕਿਸਾਨਾਂ।
ਕਿਸਾਨਾਂ ਦੇ ਵਿੱਚ ਹੀ ਵਿਚ ਰਹੇ ਹੋ ਸਰ।
ਹਾਂ, ਆਹ ਦੇਖੋ ਸਾਡੇ ਕਿਸਾਨ ਆ, ਦੇਖੋ ਨਾਲ ਹੀ ਆ ਕਿਸਾਨ ਸਾਡੇ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਅੱਜ ਹੱਥਾਂ ਦੇ ਵਿੱਚ ਤਾਲੇ ਫੜੇ ਹੋਏ ਨੇ ਤੇ ਅੱਜ ਤੁਸੀਂ ਗਲਾਡਾ ਦਫ਼ਤਰ ਦੇ ਬਾਹਰ ਖੜੇ ਹੋ ਤੇ ਕੀ ਕਹਿਣਾ ਚਾਹੋਗੇ ਜਿਹੜੇ 24,000 ਏਕੜ ਜ਼ਮੀਨ ਜਿਹੜੀ?
ਜੋ ਭਗਵੰਤ ਮਾਨ ਜੀ ਨੇ ਨੋਟੀਫਿਕੇਸ਼ਨ ਜਾਰੀ ਕਰਿਆ, 24,000 ਕੁਛ ਕਿੱਲੇ ਆ ਜਿਹੜੇ, ਉਹ 24 ਨਹੀਂ, ਉਹ ਬਹੁਤ ਜ਼ਿਆਦਾ ਹੋਣਾ ਹੈ, ਕਿਉਂਕਿ ਕਈਆਂ ਪਿੰਡਾਂ ਦਾ ਉਜਾੜਾ ਹੋਊਗਾ। ਜਦ ਕਿਸਾਨ ਕੋਲੇ ਜ਼ਮੀਨ ਹੀ ਨਹੀਂ ਰਹੂਗੀ ਤਾਂ ਉਹ ਪੈਦਾਵਾਰ ਕਿੱਥੋਂ ਹੋਊਗੀ? ਇਸ ਕਰਕੇ ਮਜ਼ਦੂਰ ਤੇ ਕਿਸਾਨ ਦੋਨੇ ਹੀ ਯਾਰ ਪੇਂਡੂ ਆ ਜਿਹੜੇ, ਸਾਰਿਆਂ ਦੇ ਬਹੁਤ ਮੁਸ਼ਕਲ ਹੋਊਗੀ। ਇਹਨਾਂ ਨੇ ਇਹ ਸਰਕਾਰਾਂ ਨੇ ਘੱਟ ਭਾਅ ਤੇ ਲੈ ਕੇ ਮਹਿੰਗੇ ਪਲਾਟ ਬਣਾ ਕੇ ਇਹਨਾਂ ਨੇ ਵੇਚਣਾ, ਜਿਵੇਂ ਕਿ ਮੋਹਾਲੀ ਆ ਜਾਂ ਚੰਡੀਗੜ੍ਹ ਦੇ ਸੈਕਟਰ ਬਣਾਤੇ ਆ। ਇਸ ਤਰ੍ਹਾਂ ਹੀ Ludhiana ਦੇ ਵਿੱਚ ਆਬਾਦੀ ਹੈ ਜਿਹੜੀ, ਜਾਂ Ludhiana ਸ਼ਹਿਰ ਦੇ ਵਿੱਚ ਡਿਸਟ੍ਰਿਕਟ ਆ, ਇਹ ਖੇਤੀਬਾੜੀ ਨੂੰ ਮੰਨਿਆ ਜਾਂਦਾ, ਕਿਉਂਕਿ ਸਾਡੀ ਯੂਨੀਵਰਸਿਟੀ ਵੀ ਇੱਥੇ ਹੈ। ਤੇ ਇਸ ਕਰਕੇ ਅਸੀਂ ਇਹ ਰੋਸ ਪ੍ਰਗਟ ਕਰਨ ਆਏ ਆ। ਬਾਕੀ ਗਲਾਡਾ ਵਾਲਿਆਂ ਦੇ ਕੋਈ ਕੰਮ ਨਹੀਂ ਹੁੰਦੇ, ਇਹਨਾਂ ਦੇ ਲੋਕ ਪਰੇਸ਼ਾਨ ਆ। ਇਹ ਕਹਿੰਦੇ ਵੀ ਆਹ ਦੋ ਇਹਨੂੰ ਜਿਹੜੇ ਅਫਸਰ ਲੋਕ ਬੈਠੇ ਅੰਦਰ ਹੈ, ਉਹ ਵੀ ਸਾਡੇ ਭਾਈ ਆ, ਵੀ ਆਪਣੀ ਡਿਊਟੀ ਕਰਨ, ਡਿਊਟੀ ਕਰਨ ਤੋਂ ਮਗਰੋਂ ਤਾਲੇ ਲਾ ਜਾਣਗੇ।
ਟੀਟੂ ਜੀ, ਟੀਟੂ ਜੀ, ਮੇਰੀ ਗੱਲ ਸੁਣੋ, ਜਦੋਂ ਜੇ ਬਣ ਗਏ ਫਲੈਟ ਬਣ ਗਏ ਜਾਂ ਮਕਾਨ ਬਣ ਗਏ, ਠੀਕ ਹੈ, ਕਿ ਆਮ ਲੋਕਾਂ ਨੂੰ ਮਿਲੂਗੇ?
ਨਹੀਂ ਨਹੀਂ, ਆਮ ਲੋਕਾਂ ਨੂੰ ਕੋਈ ਨਹੀਂ ਮਿਲਣਾ ਜੀ।
ਤੁਹਾਨੂੰ ਮਿਲੂਗਾ?
ਉਹ ਆਪਾਂ ਨੂੰ ਕਿਹੜਾ ਮਿਲਣਾ ਆ, ਦੱਸ ਕਰਾ ਬੜੇ ਤੇਰੇ ਤੈਂ ਲਾ ਲਈ ਕਰਾ ਲਓ।
ਹੈ?
ਪਤਾ ਗੱਲ ਕੀ ਆ, ਫਲੈਟਾਂ ਵਿੱਚ ਰਹਿਣਾ ਬੜਾ ਔਖਾ ਵਾ, 15,000 ਤੋਂ ਖਰਚਾ ਨਜਾਇਜ਼ ਪੈ ਜਾਂਦਾ ਵਾ।
ਅੱਛਾ ਅੱਛਾ, ਇਹ ਸਰਕਾਰ ਜਿਹੜੀ ਬਣਾ ਰਹੀ ਹੈ ਫਲੈਟ, ਗਲਾਡਾ ਇੰਪਰੂਵਮੈਂਟ ਸਾਰੇ ਮਿਲ ਕੇ ਬਣਾ ਰਹੇ ਜਿਹੜੀ।
ਜੋ ਫਲੈਟਾਂ ਵਾਲੇ ਨੂੰ ਪੁੱਛੋ ਜੀ ਨਾ। ਹਾਂ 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 ਨਹੀਂ ਨਹੀਂ, ਇਹਨਾਂ ਨੇ ਕੱਖ ਨਹੀਂ ਦੇਣਾ ਜੀ ਕਿਸੇ ਨੂੰ ਵੀ ਕਰਾ।
ਅੱਛਾ,
ਇਹਨਾਂ ਨੇ ਤਾਂ ਮੋਟੇ ਮੋਟੇ ਜਿਹੜੇ ਦਿੱਲੀ ਤੋਂ ਆਏ ਬੰਦੇ, ਉਹਨਾਂ ਨੇ ਰੁਪਈਏ ਇਕੱਠੇ ਕਰਕੇ ਲੈ ਕੇ ਦਿੱਲੀ ਜਾਣੇ ਆ।
ਤੇ ਲੋਕ ਜਿਹੜੇ ਖੱਜਲ ਖੁਆਰ ਹੈ ਤਹਿਸੀਲਾਂ ਦੇ ਵਿੱਚ ਜਿਹੜੇ ਹੋ ਰਹੇ ਹੋ
ਉਹ ਖੱਜਲ ਖੁਆਰੀ ਹੈ ਕਿਰਾ ਦਿੱਲੀ ਬੱਸਾਂ ਚੁੱਕੋ ਕੇ ਘਰੇ ਬਾਬਾ ਸਾਰੇ ਹੀ ਤੈਨੂੰ ਜਿਹੜੇ ਸਾਰੇ ਪਰੇਸ਼ਾਨ ਹੋਣਗੇ ਕਿਰਾ। ਆਹ ਮੁੱਦਾ ਅਸੀਂ ਕਹਿੰਦੇ ਵੀ ਬੇਨਤੀ ਆ ਵੀ ਮੁੱਦੇ ਨੂੰ ਤੇ ਠੱਪ ਕੀਤਾ ਜਾਵੇ।
ਬਿਲਕੁਲ, ਗੱਲਬਾਤ ਦੌਰਾਨ ਟੀਟੂ ਬਾਣੀਆਂ ਗਲਾਡਾ ਦਫ਼ਤਰ ਦੇ ਬਾਹਰ ਹੱਥਾਂ ਦੇ ਵਿੱਚ ਤਾਲੇ ਅਤੇ ਬੈਂਡ ਬਾਜਾ ਦੇ ਨਾਲ ਗਲਾਡਾ ਦਫ਼ਤਰ ਦੇ ਬਾਹਰ ਖੜ ਕੇ ਜਿਹੜਾ ਕੀ ਕਿਹਾ ਗਿਆ ਸੀ, ਉਹਨੂੰ ਕਹਿ ਰਹੇ ਆ ਕਿ ਅਸੀਂ ਇਸ ਗਲਾਡਾ ਦਫ਼ਤਰ ਨੂੰ ਤਾਲਾ ਲਾਉਣ ਆਏ ਹਾਂ। ਹਾਲਾਂਕਿ ਸਵਾਲ ਪੁੱਛਿਆ ਗਿਆ ਸੀਗਾ ਕਿ ਕੋਈ ਅਧਿਕਾਰੀ ਦੇ ਨਾਲ ਗੱਲਬਾਤ ਹੋਈ, ਪਰ ਕੋਈ ਵੀ ਗੱਲਬਾਤ ਜਿਹੜੀ ਕੀ ਹੈ ਨਹੀਂ ਹੁੰਦੀ ਨਜ਼ਰ ਆ ਰਹੀ। ਪਰ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀ ਸਰਕਾਰ ਦੇ ਵੱਲੋਂ ਜਿਹੜੀ ਆ 24,000 ਏਕੜ ਜ਼ਮੀਨ ਜਿਹੜੀ ਕੀ ਹੈ ਰਿਕੁਆਇਰਡ ਕੀਤੀ ਗਈ ਹੈ, ਉਹ ਹਾਲਾਂਕਿ ਕਿਸਾਨਾਂ ਦੇ ਅਤੇ ਆਮ ਲੋਕਾਂ ਦੇ ਲਈ ਹਾਨੀਕਾਰਕ ਹੈ। ਹਾਲਾਂਕਿ ਹੁਣ ਦੇਖਣਾ ਇਹ ਹੋਏਗਾ ਕਿ ਕਿਸ ਤਰ੍ਹਾਂ ਇਸ ਮਸਲੇ ਦਾ ਹੱਲ ਹੋਵੇਗਾ। ਜੁੜੇ ਰਹੋ Ludhiana Live ਦੇ ਨਾਲ, ਸੰਜਨਾ ਜੂਮ ਰਿਪੋਰਟ। ਧੰਨਵਾਦ।